ਪੰਜਾਬ ਸਰਕਾਰ ਵੱਲੋਂ ਰਜਿਸਟਰੀਆਂ ਕਰਵਾਉਣ ਲਈ ਨਗਰ ਕੌਂਸਲ ਤੋਂ N O C ਯਾਨੀ ਨੋ ਆਬਜੈਕਸ਼ਨ ਸਰਟੀਫਿਕੇਟ ਲੈਣ ਦੀ ਹਦਾਇਤ ਕੀਤੀ ਗਈ ਹੈ। ਪਰ ਕੀ ਤੁਹਾਨੂੰ ਪਤਾ ਹੈ ਕਿ ਹਜ਼ਾਰਾਂ ਲੋਕ ਇੱਕ ਮਹੀਨੇ ਦੇ ਜ਼ਿਆਦਾ ਸਮੇਂ ਤੋਂ ਪਰੇਸ਼ਾਨ ਹੋ ਰਹੇ ਆ? ਜੀ ਹਾਂ, ਜੇ ਦਸੰਬਰ ਮਹੀਨੇ ਦੀ ਗੱਲ ਕਰੀਏ ਤਾਂ ਲੋਕਾਂ ਨੇ ਸਾਰੀਆਂ ਫਾਰਮੈਲਿਟੀਆਂ ਪੂਰੀਆਂ ਕੀਤੀਆਂ, ਫਾਰਮ ਭਰੇ, ਸੰਬੰਧਿਤ ਅਧਿਕਾਰੀ ਜਾਂ ਅਫਸਰ ਦੇ ਨਾਲ ਉਸ ਪਲਾਟ ਤੇ ਜਾ ਕੇ ਆਪਣੀ ਫੋਟੋ ਵੀ ਕਰਵਾਈ, ਲੇਕਿਨ ਇੱਕ ਮਹੀਨੇ ਤੋਂ ਉੱਪਰ ਹੋ ਗਿਆ ਉਹਨਾਂ ਨੂੰ ਫੀਸ ਭਰਨ ਵਾਸਤੇ, ਜੀ ਹਾਂ, N O C ਦੀ ਜੋ ਸਰਕਾਰੀ ਫੀਸ ਹੁੰਦੀ ਹੈ ਉਹ ਭਰਨ ਵਾਸਤੇ ਕੋਈ ਵੀ ਸੁਨੇਹਾ ਨਹੀਂ ਆ ਰਿਹਾ, ਮੋਬਾਈਲ ਤੇ ਮੈਸੇਜ ਤੱਕ ਨਹੀਂ ਆ ਰਿਹਾ। ਜਦੋਂ ਸੰਬੰਧਿਤ ਅਫਸਰਾਂ ਕੋਲੋਂ ਪੁੱਛਿਆ ਗਿਆ ਤਾਂ ਉਹਨਾਂ ਨੇ ਦੱਬੀ ਜ਼ੁਬਾਨ 'ਚ ਕਬੂਲ ਕੀਤਾ ਕਿ ਜੀ ਹਾਂ, ਬਾਈ ਦਸੰਬਰ ਤੋਂ ਯਾਨੀ ਇੱਕ ਮਹੀਨੇ ਤੋਂ ਉੱਪਰ ਹੋ ਗਿਆ, ਜਿਹੜੀ ਵੈਬਸਾਈਟ ਹੈ ਉਹੀ ਬੰਦ ਪਈ ਹੈ। ਜੇ ਵੈਬਸਾਈਟ ਹੀ ਨਹੀਂ ਚੱਲੂਗੀ ਤਾਂ ਫਿਰ ਲੋਕਾਂ ਨੂੰ ਮੈਸੇਜ ਕਿਵੇਂ ਜਾਣਗੇ, N O C ਦੀ ਜਿਹੜੀ ਫੀਸ ਹੈ ਉਹਦੀ ਅਦਾਇਗੀ ਕਿਵੇਂ ਹੋਊਗੀ? ਪਰ ਸੋਚਣ ਵਾਲੀ ਗੱਲ ਇਹ ਹੈ ਕਿ ਜਿਨ੍ਹਾਂ ਨੇ ਹੁਣ ਪਲਾਟ ਖਰੀਦੇ ਨੇ, ਕੀ ਉਹਨਾਂ ਲੋਕਾਂ ਦਾ ਹੁਣ ਆਪਸ 'ਚ ਝਗੜਾ ਸ਼ੁਰੂ ਨਹੀਂ ਹੋਊਗਾ? ਕਿਉਂਕਿ ਰਜਿਸਟਰੀ ਵਾਸਤੇ ਇੱਕ ਤੈਅ ਸੀਮਾ ਹੁੰਦੀ ਹੈ, ਇੱਕ ਦਿਨ ਜਾਂ ਕੁਝ ਮਹੀਨਿਆਂ ਦਾ ਇੱਕ ਸਮਾਂ ਹੁੰਦਾ ਹੈ। ਲੇਕਿਨ ਜੇਕਰ ਰਜਿਸਟਰੀ ਕਰਵਾਉਣ ਦਾ ਸਮਾਂ ਨਿਕਲ ਜੇ ਤਾਂ ਫਿਰ ਦੋਸ਼ੀ ਕੌਣ ਬਣੂਗਾ, ਵੇਚਣ ਵਾਲਾ ਕਿ ਖਰੀਦਣ ਵਾਲਾ? ਕਿਉਂਕਿ ਉਸ ਤੋਂ ਬਾਅਦ ਫਿਰ ਗੱਲਾਂ ਉਹੀ ਹੋ ਜਾਂਦੀਆਂ ਨੇ ਕਿ ਕਈ ਵਾਰ ਜਿਹੜੀ ਜ਼ਮੀਨਾਂ ਹੁੰਦੀਆਂ ਨੇ, ਪਲਾਟ ਹੁੰਦੇ ਨੇ, ਇਹਨਾਂ ਦੇ ਭਾਅ ਉੱਪਰ ਥੱਲੇ ਹੁੰਦੇ ਰਹਿੰਦੇ ਆ। ਲੇਕਿਨ ਜਦੋਂ ਸੌਦਾ ਹੁੰਦਾ ਹੈ, ਇੱਕ ਕਮਿਟਮੈਂਟ ਹੁੰਦੀ ਹੈ, ਤਾਂ ਉਸ ਤੋਂ ਬਾਅਦ ਇੱਕ ਜੋ ਟਾਈਮ ਪੀਰੀਅਡ ਹੁੰਦਾ ਉਹਦੇ ਵਿੱਚ ਰਜਿਸਟਰੀ ਕਰਵਾਉਣੀ ਪੈਂਦੀ ਹੈ। ਲੇਕਿਨ ਜੇ ਸਰਕਾਰ ਵੱਲੋਂ ਆਪਣੀ ਵੈਬਸਾਈਟ ਹੀ ਨਹੀਂ ਚਲਾਈ ਜਾਊਗੀ, ਇੱਕ ਇੱਕ ਮਹੀਨੇ ਤੋਂ ਜ਼ਿਆਦਾ ਸਮਾਂ ਹੋ ਗਿਆ, N O C ਦੀ ਫੀਸ ਭਰਨ ਵਾਸਤੇ ਮੈਸੇਜ ਨਹੀਂ ਜਾਣਗੇ, ਤਾਂ ਫਿਰ ਜਿਹੜੇ ਪੰਜਾਬ ਦੇ ਵਸਨੀਕ ਨੇ, ਜਿਹੜੇ ਸਾਰੀ ਫਾਰਮੈਲਿਟੀਆਂ ਪੂਰੀਆਂ ਕਰਦੇ ਆ, ਜਿਹੜੇ ਨਗਰ ਕੌਂਸਲ ਤੋਂ ਐਨਓਸੀਆਂ ਲੈਣ ਵਾਸਤੇ ਅਪਲਾਈ ਕਰਦੇ ਆ, ਜੇਕਰ ਸਾਰੇ ਜਿੰਨੇ ਵੀ ਇਹਨਾਂ ਦੇ ਸਿਸਟਮ ਬਣੇ ਹੁੰਦੇ ਉਹ ਚੋਂ ਲੰਘਦੇ ਆ, ਪਰ ਜੇਕਰ ਵੈਬਸਾਈਟ ਨਾ ਚੱਲੇ ਤੇ ਜੇ ਰਜਿਸਟਰੀਆਂ ਦੇ ਕੰਮ ਅਜਿਹੇ ਰੁਕਣਗੇ ਤਾਂ ਫਿਰ ਰੈਵਨਿਊ ਦਾ ਤਾਂ ਪੰਜਾਬ ਸਰਕਾਰ ਦਾ ਨੁਕਸਾਨ ਹੁੰਦਾ ਹੀ ਹੁੰਦਾ ਹੈ, ਪਲੱਸ ਜਿਹੜੇ ਲੋਕਾਂ ਦੇ ਹਜ਼ਾਰਾਂ ਲੋਕਾਂ ਦੇ ਗੇੜੇ ਲੱਗਦੇ ਨੇ, ਖੱਜਲ ਖੁਆਰੀਆਂ ਹੁੰਦੀਆਂ ਨੇ, ਵੇਚਣ ਵਾਲੇ, ਖਰੀਦਣ ਵਾਲੇ, ਉਹਨਾਂ ਦੀਆਂ ਫਿਰ ਆਪਸੀ ਬਹਿਸਾਂ ਹੁੰਦੀਆਂ ਨੇ। ਇਹਨਾਂ ਦਾ ਫਿਰ ਜ਼ਿੰਮੇਵਾਰ ਜੇ ਪੰਜਾਬ ਸਰਕਾਰ ਨਹੀਂ ਤਾਂ ਫਿਰ ਹੋਰ ਕੌਣ ਹੋਊਗਾ?